ਜਿੰਨਾਂ ਦੇ ਵੀ ਗੋਡਿਆਂ ਦਾ ਗਰੀਸ ਖਤਮ ਹੋ ਗਿਆ ਜੀ, ਗੋਡਿਆਂ 'ਚੋਂ ਕੜਕ ਕੜਕ ਦੀ ਆਵਾਜ਼ ਆਉਂਦੀ ਹੈ, ਡਾਕਟਰਾਂ ਨੇ ਜਵਾਬ ਦੇਤਾ ਵੀ ਨਵੇਂ ਪਵਾਉਣੇ ਪੈਣਗੇ, ਤਾਂ ਤੁਸੀਂ ਪੰਸਾਰੀਆਂ ਤੋਂ ਆਹ ਪਹਾੜੀ ਇਮਲੀ ਦੇ ਬੀਜ ਲੈ ਆਇਓ ਜੀ। ਇਹਨੂੰ ਕਿਸੇ ਕੁੰਡੇ ਸੋਟੇ ਦੇ ਵਿੱਚ ਪਾ ਕੇ ਚੰਗੇ ਤਰੀਕੇ ਦੇ ਨਾਲ ਕੁੱਟ ਲਿਓ ਜੀ। ਕੁੱਟਣ ਤੋਂ ਬਾਅਦ ਤੁਸੀਂ ਇਹਨਾਂ ਦੇ ਵਿੱਚੋਂ ਕੀ ਹੋਊ ਜੀ, ਇੱਕ ਚਿੱਟੀ ਗਿਰੀ ਨਿਕਲੂਗੀ। ਇਹਨਾਂ ਨੂੰ ਤੁਸੀਂ ਸਾਰੇ ਬੀਜਾਂ ਦੇ ਵਿੱਚੋਂ ਕੱਢ ਲੈਣਾ ਜੀ। ਜਦੋਂ ਇਹਨਾਂ ਦੀ ਗਿਰੀ ਤੁਸੀਂ ਕੱਢ ਲਈ, ਇਹਨਾਂ ਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਰਗੜਨਾ। ਜੇ ਸੋਥੋਂ ਨਾਪ ਨਹੀਂ ਰਗੜੇ ਜਾਂਦੇ ਤਾਂ ਕਿਸੇ ਮਿਕਸੀ ਜਾਰ ਦੇ ਵਿੱਚ ਪਾ ਕੇ ਇਹਦਾ ਬਰੀਕ ਪਾਊਡਰ ਤਿਆਰ ਕਰ ਲਓ ਜੀ। ਜਦੋਂ ਇਹਨਾਂ ਦਾ ਬਰੀਕ ਪਾਊਡਰ ਤਿਆਰ ਹੋ ਗਿਆ ਜੀ, ਉਦੋਂ ਬਾਅਦ ਤੁਸੀਂ ਇਹਦੇ ਵਿੱਚ ਜੀ ਥੋੜ੍ਹਾ ਜਿਹਾ ਪਾਣੀ ਪਾ ਲਿਓ। ਪਾਣੀ ਪਾ ਕੇ ਜੀ ਇਹਦਾ ਚੰਗੇ ਤਰੀਕੇ ਨਾਲ ਮਿਕਸਰ ਬਣਾ ਲਿਓ। ਮਿਕਸਰ ਬਣਨ ਤੋਂ ਬਾਅਦ ਇਹਦੇ ਇੱਕ ਚਟਣੀ ਜੀ ਬਣ ਜੂਗੀ। ਇਹਨੂੰ ਤੁਸੀਂ ਕਿਸੇ ਕੱਚ ਦੀ ਸੀਸੀ ਦੇ ਵਿੱਚ ਕੱਢ ਕੇ ਰੱਖ ਲਿਓ। ਇਹ ਜਿਹੜਾ ਤੁਹਾਡਾ ਚਾਰ ਪੰਜ ਦਿਨ ਕੱਢ ਜੂਗਾ ਜੀ। ਜਿੱਥੇ ਵੀ ਤੁਹਾਡੇ ਗੋਡੇ ਦੇ ਪ੍ਰੋਬਲਮ ਹੈ ਜੀ, ਇਹਨੂੰ ਚੰਗੇ ਤਰੀਕੇ ਨਾਲ ਲਿਪਣਾ ਤੁਸੀਂ। ਲਿਪਣ ਤੋਂ ਬਾਅਦ ਇਹ ਤੁਸੀਂ ਘੰਟਾ ਕੰਮ ਨਹੀਂ ਕਰਨਾ ਹੈਗਾ ਜੀ, ਘੰਟਾ ਬੈਠ ਕੇ ਆਪਦਾ ਰੈਸਟ ਕਰਨੀ ਹੈ। ਉਦੋਂ ਬਾਅਦ ਇਹਨੂੰ ਚੰਗੇ ਤਰੀਕੇ ਨਾਲ ਸੁਕਾ ਕੇ ਜੀ ਆਪਦਾ ਉਦੋਂ ਬਾਅਦ ਗੋਡਿਆਂ ਨੂੰ ਧੋ ਸਕਦੇ ਹੋ। ਜਿਹੜੀ ਤੁਹਾਡੀ ਗੋਡਿਆਂ ਦੀ ਪ੍ਰੋਬਲਮ ਹੈ ਇਹ ਜੀ ਲੋਟ ਹੋ ਜੂਗੀ। ਜੇ ਕਿਸੇ ਬਜ਼ੁਰਗ ਨੂੰ ਇਹ ਤੁਸੀਂ ਰਗੜ ਕੇ ਦਿੰਦੇ ਹੋ, ਉਹਦਾ ਬਾਹਲਾ ਵੱਡਾ ਪੁੰਨ ਹੈ। ਅਤੇ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦੇ ਇਹ ਕੰਮ ਆ ਜੇ ਜੀ।